ਜਿਸ ਦਿਨ ਸੱਜਣੋ ਤੁਹਾਡੇ ਮਾਂ-ਬਾਪ ਤੁਹਾਡੇ ਕੋਲ ਡਰ ਕੇ ਤੁਹਾਨੂੰ ਰੋਕਣਾ ਅਤੇ ਟੋਕਣਾ ਬੰਦ ਕਰ ਦੇਣ, ਤਾਂ ਸਮਝ ਲੈਣਾ ਕਿ ਤੁਹਾਡੀ ਬਰਬਾਦੀ ਦੀ ਫਸਲ ਪੱਕ ਚੁੱਕੀ ਹੈ, ਉਸ ਨੂੰ ਵੱਢਣ ਲਈ ਤਿਆਰ ਹੋ ਜਾਓ। ਕਿਉਂਕਿ ਮਾਂ-ਬਾਪ ਨੇ ਸਾਰੀ ਜ਼ਿੰਦਗੀ ਹੰਢਾਈ ਹੁੰਦੀ ਹੈ ਚੰਗੇ ਮਾੜੇ ਸਮੇਂ ਦੇ ਵਿੱਚੋਂ। ਸੋ ਉਹਨਾਂ ਦਾ ਤਜਰਬਾ ਹੀ ਬਹੁਤ ਜ਼ਿਆਦਾ ਹੁੰਦਾ ਹੈ। ਉਹ ਤੁਹਾਡੇ ਚਿਹਰੇ ਨੂੰ ਪੜ੍ਹ ਕੇ ਹੀ ਸਮਝ ਜਾਂਦੇ ਨੇ ਕਿ ਤੁਸੀਂ ਕਿੰਨੇ ਕੁ ਪਾਣੀ 'ਚ ਹੋ। ਇਸ ਕਰਕੇ ਮਾਂ-ਬਾਪ ਦੀ ਨਾ ਹੀ ਕਦੀ ਇਨਸਲਟ ਕਰਨੀ ਚਾਹੀਦੀ ਹੈ, ਨਾ ਹੀ ਕਦੀ ਉਹਨਾਂ ਨੂੰ ਇਗਨੋਰ ਕਰਨਾ ਚਾਹੀਦਾ ਹੈ। ਹਮੇਸ਼ਾ ਉਹਨਾਂ ਦਾ ਸਤਿਕਾਰ ਕਰੋ ਅਤੇ ਉਹ ਤੁਹਾਡੇ